ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਚਾਰ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਚਾਰੇ ਗਾਵਾਂ ਸੂਈਆਂ ਸਵਾਈਆਂ ਹੋਣਗੀਆਂ। ਤੇ ਸਭ ਤੋਂ ਵੱਡੀ ਗੱਲ ਦੋਸਤੋ ਇਹ ਹੈ ਵੀ ਚਾਰੇ ਗਾਵਾਂ ਚੰਗੀਆਂ ਬਰੀਡ ਵਾਲੀਆਂ ਤੇ ਚੰਗੇ ਮਿਲਕ ਵਾਲੀਆਂ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਹਾਂਜੀ ਵਧੀਆ ਜੀ, ਬੜਾ ਗੁਰੂ ਰਾਮਦਾਸ ਦੀ ਮਿਹਰ ਬਾਬਾ ਬੁੱਢਾ ਸਾਹਿਬ।
ਚੱਲੀ ਜਾਂਦਾ ਵਧੀਆ ਕੰਮ ਕਾਰ? ਸ਼ੁਕਰ ਹੈ ਜੀ।
ਹਾਂਜੀ, ਪਿੰਡ ਆਪਣਾ ਜੀ ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਐਡਰੈਸ ਬੋਲ ਦਈਏ ਆਪਣਾ। ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ ਵੀਰ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਹੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਉਤਰਾ ਬੈਨਰ ਤੇ ਬੁਰਜ ਬੁਰਜ ਮਿਲਕ ਫਾਰਮ, ਘਰ ਦੀ ਲੋਕੇਸ਼ਨ ਵੀ ਆ, ਸਾਰਿਆਂ ਨੂੰ ਪਤਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਾਮ ਆਪਣਾ ਸਾਹਿਬ, ਡਾਕਟਰ ਸਾਹਿਬ।
ਤੇ ਨਾਮ? ਡਾਕਟਰ ਸਾਹਿਬ, ਠੀਕ ਹੈ ਜੀ।
ਹਾਂਜੀ
ਅੱਛਾ, ਅੱਜ ਆਪਣੇ ਕੋਲ ਗਾਵਾਂ ਦੇ ਵਿੱਚ ਤਕਰੀਬਨ ਪੰਜ ਨਗ ਹੀ, ਇੱਕ ਸੇਲ ਹੋ ਗਈ ਤੇ ਚਾਰ ਹੋਣੇ ਹੈਗੇ।
ਹਾਂਜੀ ਹਾਂਜੀ ਇੱਕ ਤੁਹਾਡੇ ਸਾਹਮਣੇ ਸੇਲ ਹੋ ਗਈ ਤੀਹ ਲੀਟਰ ਵਾਲੀ, ਤੇ ਆਹ ਜਿਹੜੀ ਵੱਛੀ ਇਹ ਪਰਸੋਂ ਦੀ ਸੂਈ ਆ ਤੇ ਵੀਹ ਲੀਟਰ ਬੋਲੇ ਤੋਂ ਸਟਾਰਟਿੰਗ ਆ।
ਹਾਂਜੀ ਹਾਂਜੀ। ਅੱਛਾ ਜੀ,
ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਆਪਣੀ ਤਸੱਲੀ ਕਰ ਲੈ, ਬਿਆਨਾ ਪਾ ਗਿਆ, ਆਪਾਂ ਚਵਾ ਕੇ ਫਿਰ ਦਵਾਂ ਕੰਡੇ ਤੇ ਚੜਾ ਕੇ।
ਵੀਹ ਲੀਟਰ ਬੋਲੇ ਤੋਂ ਸਟਾਰਟਿੰਗ ਹੈ।
ਇਹ ਨਹੀਂ ਸੂਆ ਜੀ ਦੂਜਾ, ਪਹਿਲੇ ਨੇ ਇਹਨੇ ਛੱਬੀ ਸਤਾਈ ਲੀਟਰ ਕੱਢਿਆ।
ਸੂਆ ਕਿੰਨਵਾਂ ਸੂਈ ਹੈ? ਦੂਜਾ ਸੂਆ ਸੀ ਕੱਢਿਆ।
ਕੜੀ ਨੰਬਰ, ਟੈਗ ਨੰਬਰ ਸਾਰਾ ਕੰਪਿਊਟਰ ਤੇ ਪਿਆ ਰਿਕਾਰਡ ਵਾਲੀ ਵੱਛੀ ਨੇ।
ਲਓ ਦੋਸਤੋ, ਕਰੋ ਜੀ ਚੈੱਕ।
ਹਾਂਜੀ ਸਾਰਾ
ਟੈਗ ਨੰਬਰ ਦੋਸਤੋ ਕੰਨ ਦੇ ਵਿੱਚ ਹਰ ਇੱਕ ਚੀਜ਼ ਤੇ। ਬਾਕੀ ਬੱਚਾ ਕੀ ਦਿੱਤਾ ਨਹੀਂ ਵੀਰ?
ਮੇਲ ਕਾਫ ਆ।
ਲਓ ਦੋਸਤੋ, ਆਹ ਕਰ ਲਓ ਚੈੱਕ।
ਤੇ ਬਾਕੀ ਛੱਬੀ ਸਤਾਈ ਲੀਟਰ ਜਿਹੜਾ ਸਹੀ ਖਹਿਰਾ ਸਾਹਿਬ ਦੁੱਧ ਭਰਿਆ, ਇਹੋ ਜਿਹੀਆਂ ਜਰਸੀਆਂ ਐਡੀ ਹਾਈਟ ਦੇ ਵਿੱਚ ਤੁਹਾਨੂੰ ਵੀ ਪਤਾ, ਤੁਸੀਂ ਵੀਡੀਓ ਬਣਾਉਂਦੇ ਨਹੀਂ ਮਿਲਦੀਆਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਆਰਡਰ ਇਹਦਾ ਕਰੋ ਤੇ ਚੈੱਕ ਕਰਮਾਈ ਨੇ। ਵੇਖੋ ਦੋਸਤੋ, ਪੰਡਾਂ ਹੀ ਪਾਈਆਂ ਜੀ।
ਬਾਕੀ ਖਹਿਰਾ ਸਾਹਿਬ ਇਹੋ ਜਿਹੇ ਨਗੀਨੇ ਬੜੇ ਘੱਟ ਮਿਲਦੇ ਜੇ।
ਹਾਂਜੀ ਹਾਂਜੀ ਹਾਂਜੀ। ਬਾਕੀ
ਵੀਹ ਲੀਟਰ ਹਾਰੀ ਸਾਰੀ ਤੁਹਾਨੂੰ ਪਤਾ ਐਚ ਐਫ ਦੇ ਚਵਾਈ ਜਾਂਦੀਆਂ ਵੀਹ ਲੀਟਰ ਬੋਲੇ, ਜਰਸੀ ਨੇ ਚਵਾਉਣਾ ਕਿਤੇ ਖੇਡ ਦਿੰਦੀ।
ਹਾਂਜੀ ਹਾਂਜੀ ਹਾਂਜੀ, ਆਹ ਦੀ ਫੇਸ ਕੁਆਲਿਟੀ ਕਰੋ।
ਫੇਸ ਕੁਆਲਿਟੀ ਵੇਖੋ ਜੀ, ਤੇ ਬਾਕੀ ਥਣ ਦਾ ਗਏ ਵੇਖੋ ਜੀ, ਕਿੱਡੇ ਮਾਲਕ ਦੀ ਕਿਰਪਾ, ਗੁਰੂ ਰਾਮਦਾਸ ਦੀ ਮਿਹਰ ਆ ਜੀ, ਐਡੇ ਸੋਹਣੀ ਲੱਗੀ ਆ ਜੀ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਕਿੰਨਾ ਵੀਰ ਬੋਲਾ ਹੁਣ ਦੱਸਿਆ? ਵੀਹ ਲੀਟਰ।
ਵੀਹ ਲੀਟਰ ਆਪਾਂ ਚਵਾ ਕੇ ਦੇਵਾਂਗੇ
ਵੀਹ ਲੀਟਰ ਦੋਸਤੋ ਹੁਣ ਮੌਕੇ ਦਾ ਬੋਲਾ ਜਿਹੜਾ ਤਿਆਰ ਆ, ਵੀਰ ਦਾ ਚਵਾ ਕੇ ਦੇਵਾਂਗੇ। ਕਿਸੇ ਵੀਰ ਨੇ ਚਵਾਈ ਵੀ ਕਰਾਉਣੀ ਹੋਵੇ ਤੇ ਬੇਸ਼ੱਕ ਆਪਣਾ ਬਿਆਨਾ ਪਾ ਕੇ ਤੇ ਵੀਡੀਓ ਕਾਲ ਤੇ ਚਵਾਈ ਵੀ ਕਰਾ ਸਕਦਾ ਜੀ।
ਦੁੱਧ। ਖਹਿਰਾ ਸਾਹਿਬ ਆਪਾਂ ਪੱਚੀ ਤੋਂ ਤਾਂ ਕਰ ਦੇਣਾ ਵਾ ਇਹਦਾ।
ਠੀਕ ਹੈ ਜੀ।
ਹਾਂਜੀ, ਅਜੇ ਬੋਲੇ ਦੇ ਵਿੱਚ ਹੀ ਇੰਨਾ ਕੱਢਣ ਦੀ ਆ।
ਅਜੇ ਤੇ ਬੋਲੇ ਦੇ ਵਿੱਚ ਹੀ ਆ, ਵੀਹ ਲੀਟਰ ਬੋਲਾ ਹੀ ਆ ਦੋਸਤੋ। ਤੇ ਥਾਂ ਦੀ ਕੁਆਲਿਟੀ ਬੈਕ ਸਾਈਡ ਤੋਂ ਚੈੱਕ ਕਰੋ, ਚਾਰੇ ਥਣ ਗੈਪ ਲੱਗੇ, ਕੋਈ ਫੋੜ ਛਾਣ ਨਹੀਂ ਨਾਲ।
ਹਾਂਜੀ ਹਾਂਜੀ
ਬਹੁਤ ਸੋਹਣੀ ਦੋਸਤੋ ਕੁਆਲਿਟੀ, ਚੰਗੀ ਬਰੀਡ, ਪੂਰੀ ਫੁੱਲ ਬਰੀਡ ਚ।
ਤੇ ਇਹਦਾ ਵੀਰ ਮੁੱਲ?
ਮੁੱਲ ਖਹਿਰਾ ਸਾਹਿਬ ਆਪ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸਾਰੇ ਪਸ਼ੂਆਂ ਦਾ ਫੋਨ ਤੇ ਕਰਨਾ ਜਾਂ ਇਸੇ ਇਕੱਲੀ ਦੇ?
ਨਹੀਂ ਜੀ, ਦੋਵਾਂ ਦਾ ਫੋਨ ਤੇ, ਦੋਵਾਂ ਦਾ।
ਦੋਵਾਂ ਜਰਸੀਆਂ ਦਾ।
ਹਾਂਜੀ। ਨਹੀਂ, ਜਰਸੀਆਂ ਦਾ ਨਹੀਂ, ਜਰਸੀ ਇੱਕ ਦਾ ਕਰ ਲਾਂਗੇ ਜੀ, ਕਿਉਂਕਿ ਕਈ ਵਾਰੀ ਵੀਰ ਭੈਣ ਭਰਾ ਸੌਦੇ ਚੱਲਣ ਦੇ ਇੱਕ ਦੋਵਾਂ ਦਾ, ਤਾਂ ਕਰਕੇ ਆਖਨੇ ਆ।
ਠੀਕ ਹੈ ਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਚਵਾਈ ਕੀਤੀ ਵੀਰਾਂ ਨੇ ਆਪਣੇ ਘਰੇ ਆਣ ਤੇ ਬਾਕੀ ਗਿੱਲੇ ਨਾੜੂ ਦੇ ਵਿੱਚ ਜੇ ਬੱਚਾ ਵੇਖ ਲਓ, ਬੱਚਾ ਬੜਾ ਚੰਗਾ ਸੀ, ਬਿੱਗ ਸ਼ਾਟ ਦਾ ਸੀ।
ਠੀਕ ਠੀਕ ਠੀਕ। ਚ- ਹਾਂਜੀ, ਚਲੋ ਕੋਈ ਗੱਲ ਨਹੀਂ। ਠੀਕ ਹੈ ਜੀ।
ਬਾਕੀ ਚਲੋ ਜੀ ਮੇ ਹਾਂਜੀ।
ਚਲੋ ਅੱਛਾ, ਜੋ ਕੁਦਰਤ ਹੈ ਨਾ ਜੀ। ਠੀਕ ਹੈ ਜੀ।
ਬਾਕੀ ਮਾਂ ਦਾ ਵੀ ਰਿਕਾਰਡ ਆਪਾਂ ਪ੍ਰੋਪਰ ਰਿਕਾਰਡ ਵੀ ਦੇ ਦਾਂਗੇ, ਜਿਹੜਾ ਇਹਦਾ ਕੰਪਿਊਟਰ ਤੇ ਜਿਹੜਾ ਛੱਬੀ ਸਤਾਈ ਛੱਬੀ ਸਤਾਈ ਲੀਟਰ ਪਲੂਣ ਨੇ ਦੁੱਧ ਚਵਾਇਆ ਜੀ।
ਠੀਕ ਹੈ ਜੀ। ਅੱਛਾ, ਇਹ ਨਹੀਂ ਜਿਹੜੀ ਇਹ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜੀ ਦੋ ਨੰਬਰ ਤੇ ਪਤੀ ਡਾਕਟਰ ਸਾਹਿਬ, ਇਹਦੀ ਡਿਟੇਲ ਦੱਸੋ।
ਇਹ ਤਾਜੀ ਸੂਈ ਆ, ਤੁਹਾਡੇ ਸਾਹਮਣੇ ਜੇਰ ਪੈ ਗਈ ਆ, ਤੇ ਕਿਸੇ ਨੇ ਜੇਰ ਦੀ ਵੀਡੀਓ ਮੰਗਾਉਣੀ ਉਹ ਆਪਾਂ ਪਾ ਵੀ ਦੇਵਾਂਗੇ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਪੰਜ ਛੇ ਲੀਟਰ ਬੋਲਾ ਕਰਤਾ ਸੀ, ਕਿਉਂਕਿ ਚੱਡਾ ਲੈ ਕੇ ਤੁਰਿਆ ਨਹੀਂ ਜਾਂਦਿਆ।
ਠੀਕ ਹੈ ਜੀ।
ਇਹਨੇ ਅਠਾਈ ਉਨੱਤੀ ਲੀਟਰ ਸਹੀ ਜਿਹੜਾ ਦੁੱਧ ਭਰਿਆ ਜੀ ਪਿਛਲੇ ਪਹਿਲਣ ਨੇ, ਤੇ ਮਗਰ ਵੱਛੀ ਆ ਗਈ ਜੀ।
ਪਹਿਲੇ ਸੂਏ, ਦੂਜਾ ਸੂਆ ਸੂਈ ਹੈ ਜੀ। ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ।
ਲਓ ਦੋਸਤੋ, ਆਹ ਬੱਚਾ ਤੇ ਸਾਹਮਣੇ ਬੈਠਾ ਜੀ। ਸੂਈ ਨੂੰ ਕੋ ਦੋਸਤੋ ਦੋ ਤਿੰਨ ਘੰਟੇ ਦਾ ਟਾਈਮ ਅਜੇ ਹੋਇਆ ਵਾ।
ਤੇ ਜੇਰ ਪਾਤੀ ਮਾਲਕ ਦੀ ਕਿਰਪਾ ਨਾਲ, ਚਵਾਈ ਆਪਾਂ ਤੁਹਾਡੇ ਸਾਹਮਣੇ ਕਰਾਤੀ ਥੋੜੀ।
ਠੀਕ ਹੈ ਜੀ।
ਹਾਂਜੀ।
ਚੁਆਈ ਦੋਸਤੋ ਪੰਜ ਛੇ ਲੀਟਰ ਜਿਹੜਾ ਬੋਲਾ ਵੀਰ ਨੇ ਕੱਢਿਆ, ਕਿਉਂਕਿ ਆਰਡਰ ਜ਼ਿਆਦਾ ਸੀਗਾ ਤੇ ਇਸ ਕਰਕੇ ਥੋੜਾ ਬੈਠਾ ਬਹੁਤ ਘੱਟ ਜਾਂਦਾ।
ਬਾਕੀ ਹਾਈਟ ਵੇਖੋ ਖਹਿਰਾ ਸਾਹਿਬ ਕਿੱਡੀ ਵੱਡੀ ਹਾਈਟ ਦੀ ਆ। ਜੇ ਬੇਲ ਦੀ ਗੱਲ ਕਰੀਏ ਤਾਂ ਸੱਤ ਫੁੱਟ ਲੰਮੀ, ਇਹੋ ਜੀ ਗਾਂ ਦੀ ਤਾਰੀਫ ਨਹੀਂ ਕੀਤੀ ਜਾਂਦੀ।
ਹਾਂਜੀ ਹਾਂਜੀ।
ਤੇ ਲੇਵਾ ਵੇਖੋ ਜੀ ਕਿੰਨਾ ਮਾਲਕ ਦੀ ਕਿਰਪਾ ਨਾਲ ਰੰਗ ਭਾਗ ਲੱਗੇ ਆ।
ਠੀਕ ਹੈ ਜੀ, ਠੀਕ ਹੈ। ਆਹ ਲਓ ਜੀ ਦੋਸਤੋ।
ਮਹਾਰਾਜ ਇਹਦੀ ਉਮਰ ਲੰਮੀ ਕਰੇ ਗੁਰੂ ਰਾਮਦਾਸ, ਦੁੱਧ ਤੀਹ ਤੋਂ ਪਲੱਸ ਹੀ ਚਵਾਊਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਬੱਚੇ ਦਾ ਦੋਸਤੋ ਸੱਜਰ ਸੂਈ ਕਰਕੇ ਜ਼ਿਆਦਾ ਕਰਦੀ ਥੋੜਾ ਜਿਹਾ। ਬਾਕੀ ਦੋਸਤੋ ਜਿਹੜਾ ਆਰਡਰ ਹੈ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਜਾ, ਚੈੱਕ ਕਰ ਲਓ ਜੀ।
ਆਹ ਵੇਖੋ ਜੀ।
ਲਓ ਜੀ ਦੋਸਤੋ ਜੀ, ਬਰੀਡ ਵੀ ਚੈੱਕ ਕਰ ਲਓ। ਆਹ ਲਓ ਜੀ, ਕਰੋ ਚੈੱਕ। ਤੀਹ ਲੀਟਰ ਦੁੱਧ ਦੋਸਤੋ ਪਹਿਲੇ ਸੂਏ ਨੇ ਚਵਾਇਆ ਵੀਰ ਕਹਿੰਦਾ। ਬਾਕੀ ਦੋਸਤੋ ਮੈਂ ਸ਼ੁਰੂ 'ਚ ਹੀ ਕਹਿਤਾ ਇਹ ਵੀ ਚੰਗੀ ਬਰੀਡ ਵਾਲੀਆਂ ਗਾਵਾਂ, ਚੰਗੇ ਦੁੱਧ ਵਾਲੀਆਂ ਗਾਵਾਂ ਸਾਰੀਆਂ ਵੀਰ ਦੇ ਕੋਲ। ਲੈ ਜਾਓ ਜੀ, ਲੈ ਜਾਓ ਡਾਕਟਰ ਸਾਹਿਬ, ਲੈ ਜਾਓ। ਜੇਰ ਜੂਰ ਦੋਸਤੋ ਸਾਰੀ ਪ੍ਰੋਪਰ ਪੈ ਗਈ ਆ, ਵੀਰ ਨੇ ਵੀਡੀਓ ਆਪਣੇ ਫੋਨ ਦੇ ਵਿੱਚ ਬਣਾ ਲਈ ਹੈ।
ਬਾਕੀ ਖਹਿਰਾ ਸਾਹਿਬ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਪੂਰ ਛੱਟੇ ਦੀ ਆਪਣੀ ਗਰੰਟੀ ਜੇ ਹਰ ਗਾਂ ਦੀ।
ਠੀਕ ਹੈ ਜੀ। ਇਹਦੀ ਦੋਸਤੋ ਬੈਕ ਸਾਈਡ ਤੋਂ ਕੁਆਲਿਟੀ ਆਰਡਰ ਦੀ ਚੈੱਕ ਕਰ ਲਓ।
ਅਰੇ ਖਹਿਰਾ ਸਾਹਿਬ ਸੂਸਵਾ ਦੇ ਵਿੱਚ ਆਈ ਆ, ਤੇ ਬਾਕੀ ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ ਵੱਛੀ ਆ ਗਈ ਆ।
ਹਾਂਜੀ ਹਾਂਜੀ। ਆਹ ਲਓ ਜੀ, ਕਰੋ ਚੈੱਕ ਜੀ ਵੱਛੀ ਦੋਸਤੋ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇਹਦਾ ਮੁੱਲ?
ਮੁੱਲ ਜੀ ਇਹਦਾ ਹੱਥ ਨੇ ਫੋਨ ਤੇ ਕਰਨਾ ਦੋਵਾਂ ਦਾ ਜੀ।
ਅੱਛਾ, ਇਹਨਾਂ ਦੋਵਾਂ ਦਾ ਫੋਨ ਤੇ।
ਹਾਂਜੀ।
ਠੀਕ ਹੈ ਜੀ। ਇਸ ਤੋਂ ਅੱਗੇ ਜਿਹੜੀ ਜਰਸੀ ਬੱਧੀ ਇਹਦੀ ਦੱਸੀਏ ਜੀ।
ਇਹ ਜਰਸੀ ਸੋਲਾਂ ਲੀਟਰ ਬੋਲੇ ਤੋਂ ਪਰਸੋਂ ਸੂਈ ਜੇ, ਮਗਰ ਵੱਛੀ ਜੇ, ਬਲੈਕ ਡਾਇਮੰਡ।
ਅੱਛਾ ਜੀ, ਇਹਦੇ ਮਗਰ ਵੱਛੀ ਹੈ। ਠੀਕ ਹੈ ਜੀ।
ਹਾਂਜੀ।
ਵੱਛੀ ਦੋਸਤੋ ਜਿਹੜੀ ਚੰਗੇ ਸੀਮਨ ਦੀ ਹੈ।
ਤੇ ਪਹਿਲੇ ਨੇ ਇਹਨੇ ਵੀਹ ਲੀਟਰ ਸਹੀ ਦੁੱਧ ਭਰਿਆ ਜੇ, ਤੇ ਇਸ ਵਕਤ ਸੋਲਾਂ ਸਤਾਰਾਂ ਲੀਟਰ ਬੋਲਾ ਹੀ ਬੋਲਾ ਜੇ।
ਅੱਛਾ ਜੀ, ਜਿਹੜਾ ਤਿਆਰ ਹੈ ਹੁਣ।
ਹਾਂਜੀ। ਤਾਂ ਹਾਈਟ ਵੇਖ ਲਓ ਕਿੱਡੀ ਪੂਰੀ ਵੱਡੀ ਹਾਈਟ ਹੈ ਪੰਜਾਬ ਵਾਲੀ ਜਰਸੀ।
ਦੋਸਤੋ ਜਰਸੀਆਂ ਦੋਵੇਂ ਪਿਓਰ ਜਰਸੀ ਦੇ ਵਿੱਚ।
ਇਹ ਨਹੀਂ ਕੋਈ ਛੋਟੀ ਆਣ ਕੇ ਨਿਕਲੂਗੀ, ਛੋਟੀ ਨਿਕਲੇ ਤੇ ਭਾੜਾ ਵੀ ਆਪਾਂ ਦੇਵਾਂਗੇ ਆਉਂਦਾ ਜੀ।
ਠੀਕ ਹੈ ਜੀ।
ਵੱਡੀਆਂ ਜਰਸੀਆਂ ਜੇ ਪੰਜਾਬ ਵਾਲੀਆਂ ਫਾਰਮ ਵਾਲੀਆਂ।
ਠੀਕ ਹੈ, ਠੀਕ ਹੈ ਜੀ। ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਲਓ। ਆਰਡਰ ਕੁਆਲਿਟੀ ਦੋਸਤੋ ਬੈਕ ਸਾਈਡ ਤੋਂ ਵਿਖਾ ਦਿੰਦਾ। ਸੋਲਾਂ ਲੀਟਰ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ। ਇਹਦੇ ਮਗਰ ਦੋਸਤੋ ਬੱਚਾ, ਇਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਬਾਕੀ ਇਹੋ ਜਿਹੀਆਂ ਚੀਜ਼ਾਂ ਖਹਿਰਾ ਸਾਹਿਬ ਪੈਸੇ ਲਾ ਕੇ ਵੀ ਨਹੀਂ ਕਈ ਮਿਲਦੀਆਂ।
ਨਹੀਂ ਮਿਲਦੀਆਂ, ਨਹੀਂ ਮਿਲਦੀਆਂ ਜੀ। ਬਸ ਪਸ਼ੂਆਂ ਦੀ ਬਾਹਰ ਡਾਕਟਰ ਸਾਹਿਬ ਵੈਸੇ ਸ਼ਾਰਟ ਹੈ, ਹੈਨਾ।
ਹਾਂਜੀ ਹਾਂਜੀ। ਬਾਕੀ ਕੁਆਲਟੀਆਂ ਵੇਖੋ, ਹਾਈਟ ਵੇਖੋ ਕਿੱਡੀ ਵੱਡੀ ਆ।
ਲਓ ਜੀ ਦੋਸਤੋ ਜੀ, ਆਹ ਥਣਾਂ ਦੀ ਕੁਆਲਿਟੀ ਚੈੱਕ ਕਰੋ ਤੇ ਇਹਦੀ ਜਿਹੜੀ ਲੈਂਥ ਹੈ ਉਹ ਵੀ ਚੈੱਕ ਕਰ ਲਓ ਜੀ।
ਵੀਣਾ ਵੂਣਾ ਬਹੁਤ ਜ਼ਿਆਦੀਆਂ ਖਹਿਰਾ ਸਾਹਿਬ ਇਹਦੇ ਲੇਵੇ 'ਚ।
ਹਾਂਜੀ ਹਾਂਜੀ ਹਾਂਜੀ
ਬਾਕੀ ਥਣ ਚੱਡੇ ਦੀ ਗੱਲ ਕਰੀਏ, ਫੇਸ ਦੀ ਗੱਲ ਕਰੀਏ, ਇਹ ਇਸ ਬਸ ਇੱਕ ਇੰਚ ਹੀ ਆ।
ਹਾਂਜੀ।
ਆ ਵੇਖ ਲਓ ਕੰਨ।
ਲਓ ਜੀ,
ਬਾਕੀ ਠੰਡੇ ਸੁਭਾਅ ਦੀਆਂ, ਇਹ ਨਹੀਂ ਕੋਈ ਜੂੜ ਪਾਉਣਾ ਨਹੀਂ ਪਾਉਣਾ, ਤੁਹਾਡੀ ਮਰਜ਼ੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਗਰਮੀ ਦੀ ਤੇ ਜਿੰਦ ਜਾਨ ਰਹਿਣ ਵਾਲੀਆਂ ਵਾ। ਤੁਹਾਨੂੰ ਪਤਾ ਇਹਨਾਂ ਦੀ ਫੈਂਟ ਵੀ ਚੰਗੀ, ਦੁੱਧ ਵੀ ਚੰਗਾ, ਸਾਰੀਆਂ ਚੀਜ਼ਾਂ ਚੰਗੀਆਂ।
ਹਾਂਜੀ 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 ਹਾਂਜੀ। ਠੀਕ ਹੈ ਜੀ। ਲਓ ਦੋਸਤੋ, ਇੱਕ
ਤੇ ਪਲੱਸ ਪੁਆਇੰਟ ਖਹਿਰਾ ਸਾਹਿਬ ਮਗਰ ਵੱਛੀ ਬਲੈਕ ਡਾਇਮੰਡ।
ਵੱਛੀ ਦੋਸਤੋ, ਹਾਂਜੀ, ਬਲੈਕ ਡਾਇਮੰਡ ਦੋਸਤੋ, ਬਹੁਤ ਚੰਗੇ ਸੀਮਨ ਦੀ ਵੱਛੀ ਵੀ। ਤੇ ਇਹ ਇਹਦਾ ਵੀ ਡਾਕਟਰ ਸਾਹਿਬ ਮੁੱਲ
ਮੁੱਲ ਇਹਦਾ ਪਚਾਸੀ ਦੇ ਦਾਂਗੇ,
ਕਿੰਨਾ ਕੁ ਮਾਨਤਾਨ ਹੋ ਸਕਦਾ?
ਦੋ ਹਜ਼ਾਰ ਰੁਪਇਆ ਕਰ ਦਾਂਗੇ, ਤਿਰਾਸੀ ਦੇ ਦਾਂਗੇ।
ਬਿਆਸੀ ਜਾਂ ਤਿਰਾਸੀ ਹੋ ਗਈ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪਚਾਸੀ ਹਜ਼ਾਰ ਮੁੱਲ ਰੱਖਿਆ ਜੇ ਵੀਰ ਨੇ ਤੇ ਤਿਰਾਸੀ ਹਜ਼ਾਰ ਰੁਪਏ ਦੇ ਵਿੱਚੋਂ ਆਏ ਗਏ ਵੀਰ ਭੈਣ ਭਰਾ ਦਾ ਮੌਕੇ ਤੇ ਮਾਨਤਾਨ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ, ਇਹਦੀ ਦੱਸੀਏ ਡਿਟੇਲ।
ਇਹ ਜੀ ਤਾਜੀ ਸੂਈ ਆ, ਇਹਨੂੰ ਚੌਥਾ ਦਿਨ ਸੂਈ ਨੂੰ ਹੋਇਆ ਵਾ, ਇਸ ਵਕਤ ਵੀਹ ਲੀਟਰ ਬੋਲਾ ਵਾ।
ਅੱਛਾ ਜੀ, ਠੀਕ ਹੈ ਜੀ। ਇਹਨੇ ਬੱਚਾ ਕੀ ਦਿੱਤਾ?
ਇਹ ਮੇਲ ਕਾਫ ਹੈ ਜੀ।
ਅੱਛਾ ਜੀ, ਦੋਵਾਂ ਗਾਵਾਂ ਤੇ ਮਗਰ ਵੱਛੇ ਨੇ, ਦੋਵਾਂ ਦੇ ਮਗਰ ਵੱਛੇ।
ਹਾਂਜੀ ਹਾਂਜੀ, ਦੋਵਾਂ ਦੇ ਮਗਰ।
ਠੀਕ ਹੈ ਜੀ। ਇਹ ਸੂਆ ਕਿੰਨਾ ਸੂਈ?
ਇਹ ਜੀ ਦੂਜਾ ਸੂਆ, ਸਾਰੀਆਂ ਦੂਜਾ ਦੂਜਾ ਹੀ ਆ।
ਇਹ ਵੀ ਜਰਸੀ ਨਾਲ ਕ੍ਰੋਸਿੰਗ ਰੱਖਦੀ।
ਹਾਂਜੀ ਹਾਂਜੀ, ਜਰਸੀ ਨਾ ਕਰੋ ਜੀ।
ਠੀਕ ਹੈ ਜੀ,
ਤੇ ਬਾਕੀ ਹਾਈਟ ਦੀ ਗੱਲ ਕਰੀਏ, ਹਾਈਟ ਵੀ ਚੰਗੀ, ਲੈਂਥ ਦੀ ਗੱਲ ਕਰੀਏ ਲੈਂਥ ਵੀ ਚੰਗੀ ਆ, ਬਾਡੀ ਦੀ ਗੱਲ ਕਰੀਏ ਤੇ ਬਾਡੀ ਵੀ ਚੰਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਦੱਸਿਆ ਜੇ ਬੋਲਾ ਤਿਆਰ?
ਇਹ ਵੀਹ ਲੀਟਰ ਜਿਹੜਾ ਸਹੀ ਇਹਨੇ ਭਰਿਆ ਨਾ ਖਹਿਰਾ ਸਾਹਿਬ, ਇਹਨੇ ਛੱਬੀ ਸਤਾਈ ਲੀਟਰ ਦੁੱਧ ਭਰਿਆ।
ਹਾਂਜੀ
ਤੇ ਵੇਖੋ ਫਿਰ ਹਾਈਟ ਵੇਖੋ, ਲੈਂਥ ਵੇਖੋ ਜੀ ਕਿੱਡੀ ਵੱਡੀ ਹਾਈਟ ਤੇ ਲੈਂਥ ਵੇਖੋ ਕਿੰਨੀ।
ਦੋਸਤੋ, ਆਹ ਕਰੋ ਚੈੱਕ ਜੀ। ਲਓ ਜੀ ਦੋਸਤੋ,
ਫਿਰ ਥਣਾਂ ਦੀ ਗੱਲ ਕਰੀਏ, ਗੈਪ ਥਣਾਂ ਦਾ ਸਪੇਸ, ਫੇਸ ਕੁਆਲਿਟੀ ਦੀ ਗੱਲ ਕਰੀਏ, ਇਹ ਗਰਮੀ ਦੀ ਜਿੰਦ ਜਾਨ ਜੀ।
ਹਾਂਜੀ ਹਾਂਜੀ ਹਾਂਜੀ। ਵੀਹ ਲੀਟਰ ਦੋਸਤੋ, ਇਹਨੇ ਵੀ ਕਰਮਾਂ ਨੇ ਵੀਹ ਲੀਟਰ ਤੋਂ ਸਟਾਰਟਿੰਗ ਕੀਤੀ ਹੈ, ਬੋਲਾ ਹੀ ਆ ਵੀਹ ਲੀਟਰ। ਬਾਕੀ ਦੁੱਧ,
ਬਾਕੀ ਖਹਿਰਾ ਸਾਹਿਬ ਐਡੀ ਗਾਂ ਨੂੰ ਛੱਬੀ ਸਤਾਈ ਲੀਟਰ ਕੁਝ ਨਹੀਂ ਹੁੰਦਾ, ਗਰਮੀ ਵੀ ਹੋਊਗੀ ਨਾ ਤਾਂ ਵੀ ਪੱਚੀ ਲੀਟਰ ਤੋਂ ਨਹੀਂ ਮਰਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਦੋਸਤੋ, ਨਗ ਹੈ ਇਸ ਵੇਲੇ ਵੀਰ ਦੇ ਕੋਲ ਚਾਰ ਜਿਹੜੇ ਆਪਾਂ ਵੀਡੀਓ ਦੇ ਵਿੱਚ ਪਾਏ ਆ ਤੇ ਚਾਰੇ ਨਗ ਦੋਸਤੋ ਇੱਕ ਤੋਂ ਇੱਕ ਟੌਪ। ਬੈਕ ਸਾਈਡ ਤੋਂ ਅਡਰ ਚੈੱਕ ਕਰ ਲਓ ਦਾ। ਦੋ ਗਾਵਾਂ ਦੇ ਮਗਰ ਦੋਸਤੋ ਵੱਛੇ ਜੀ, ਦੋਵਾਂ ਦੇ ਮਗਰ ਵੱਛੀਆਂ ਜੀ। ਇਹਦਾ ਵੀਰ ਮੁੱਲ ਕਿੰਨਾ ਕਰਦਾ?
ਮੁੱਲ ਆਪਾਂ ਪਚਾਸੀ ਹਜ਼ਾਰ ਦੀ ਦੇ ਦਾਂਗੇ, ਜਿਸ ਨੂੰ ਹਾਂ ਨਾ
ਅੱਛਾ, ਇਹ ਚੋਂ ਮਾਨਤਾਨ ਹੋ ਸਕਦਾ?
ਜਾਇਜ਼ ਬਿਲਕੁਲ ਖਹਿਰਾ ਸਾਹਿਬ ਮੁੱਲ ਕਰ ਦਾਂਗੇ ਦੋ ਹਜ਼ਾਰ ਰੁਪਏ ਜੀ, ਤਿਰਾਸੀ ਦੇ ਦਾਂਗੇ।
ਅੱਛਾ, ਬਿਲਕੁਲ ਜਾਇਜ਼ ਹੀ। ਅੱਛਾ, ਇਹ ਵੀ ਤਿਰਾਸੀ, ਉਹ ਵੀ ਤਿਰਾਸੀ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋਵਾਂ ਦਾ ਮੁੱਲ ਸੇਮ ਹੀ ਵੀਰ ਨੇ ਕੀਤਾ ਤਿਰਾਸੀ ਹਜ਼ਾਰ ਰੁਪਏ ਦੇ। ਇਹਦੇ ਵਿੱਚੋਂ ਤੁਹਾਡਾ ਕੋਈ ਆਇਆ ਦਾ ਛੋਟ ਛੱਪਾ ਹੋਊਗਾ।
ਆਹ ਵੀਰ ਨੂੰ ਹੁਣ ਗਾਂ ਦਿੱਤੀ, ਪੁੱਛ ਲਓ ਤੀਹ ਲੀਟਰ ਚਵਾ ਕੇ ਦੁੱਧ ਦਿੱਤਾ ਵਾ, ਦੋਵੇਂ ਟਾਈਮ ਵੀਰ ਨੇ ਗਾਂ ਚੋਈ ਆ।
ਠੀਕ ਹੈ ਜੀ, ਠੀਕ ਹੈ ਦੋਸਤੋ, ਆਹ ਵੀਰ ਨੇ ਗਾਂ ਖਰੀਦੀ ਹੈ।
ਤੇ ਆ ਗਾਂ ਲੈਣ ਆ ਵੀਰ ਪਾਰਲੇ ਸਭਰਾ ਤੋਂ,
ਜਿਹੜੀ ਗਾਂ ਦੋਸਤੋ ਉਹ ਸਾਹਮਣੇ ਬੱਧੀ ਹੈ, ਤੁਹਾਨੂੰ ਮੈਂ ਦੂਰੋਂ ਦਿਖਾਊਂਗਾ ਕਿਉਂਕਿ ਇਹ ਵੀਰ ਨੇ ਸੌਦਾ ਕਰ ਲਿਆ। ਕਈ ਵਾਰੀ ਕਿਸੇ ਵੀਰ ਨੇ ਵੀਡੀਓ ਪਾਉਣੀ ਹੁੰਦੀ, ਆਪਾਂ ਲਾਗੇ ਨਹੀਂ ਜਾਵਾਂਗੇ ਉਹਦੇ।
ਜਿੰਨਾ ਦੁੱਧ ਕਿਹਾ ਨਾ ਵੀਰ ਨੂੰ ਪੁੱਛ ਲਓ, ਚਵਾਇਆ ਚਵਾਇਆ ਕਿ ਨਹੀਂ ਭਾਜੀ? ਤੀਹ ਲੀਟਰ ਚਵਾਇਆ ਕਿ ਨਹੀਂ?
ਠੀਕ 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 ਹੈ ਜੀ,
ਕੰਡੇ ਤੇ ਚੜਾ ਕੇ ਦਿੱਤਾ ਵੀਰ ਨੂੰ, ਤੇ ਸਾਰੀ ਨੱਬੇ ਹਜ਼ਾਰ ਦੀ ਦਿੱਤੀ ਅੱਜ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਤੀਹ ਹਜ਼ਾਰ ਰੁਪਏ ਵਾਲੀ ਆਪਣੀ ਸੌਰੀ ਤੀਹ ਲੀਟਰ ਦੁੱਧ ਵਾਲੀ ਗਾਂ ਨੱਬੇ ਹਜ਼ਾਰ ਰੁਪਏ ਸੇਲ ਹੋਈ ਹੈ।
ਤੇ ਗਾਵਾਂ ਦੋਸਤੋ ਜਿਹੜੀਆਂ ਵੀਰ ਦੇ ਕੋਲ ਹੁਣ ਵੀ ਚਾਰ ਵਧੀਆ, ਦੋ ਗਾਵਾਂ ਜਰਸੀ ਕ੍ਰੋਸ।
ਉਹ ਲੱਦਣ ਆਇਆ ਵੀਰ ਵੇਖ ਲਓ ਛੋਟੇ ਹਾਥੀ ਦੇ, ਇਹ ਨਹੀਂ ਗੱਲ ਕਹਿਣ ਵਾਲੀਆਂ ਗੱਲਾਂ ਵਾ।
ਠੀਕ ਹੈ ਜੀ।
ਹਾਂਜੀ।
ਦੋ ਗਾਵਾਂ ਦੋਸਤੋ ਜਰਸੀ ਤੇ ਦੋ, ਇੱਕ ਗਾਂ ਜਿਹੜੀ ਹੈਗੀ ਐਚ ਐਫ ਨਾਲ ਕ੍ਰੋਸ ਤੇ ਇੱਕ ਗਾਂ ਜਿਹੜੀ ਇਹ ਵੀ ਦੋਸਤੋ, ਇਹ ਵੀ ਜਰਸੀ ਨਾਲ ਕ੍ਰੋਸ ਅੰਗ ਰੱਖਦੀ ਹੈ।
ਹਾਂਜੀ।
ਚਾਰੇ।
ਬਾਕੀ ਖਹਿਰਾ ਸਾਹਿਬ, ਕਿਸੇ ਦੇ ਵੀ ਭੂਰ ਛੱਟਾ ਹੋਵੇ, ਕੋਈ ਥਣ ਘੱਟ ਵੱਧ ਹੋਵੇ, ਵਾਪਸ ਭੇਜ ਦਿਓ, ਆਉਣ ਜਾਂਦਾ ਭਾੜਾ ਵੀ ਪੈਸੇ ਵਾਪਸ ਕਰਾਂਗੇ, ਇੰਨੀ ਗਰੰਟੀ ਹੈ ਦੋ ਟਾਈਮ ਦੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਨਲਾਈਨ ਵੀ ਕਿਸੇ ਨੇ ਮੰਗਾਉਣੀ ਆ। ਤੇ ਬਾਕੀ ਜਿਹੜਾ ਦੁੱਧ ਕਿਹਾ ਵਾ ਚਵਾ ਕੇ ਦੇਵਾਂਗੇ, ਦੋ ਟਾਈਮ ਤਸੱਲੀ ਕਰ ਲੈ, ਤਿੰਨ ਟਾਈਮ ਬਿਆਨਾ ਪਾ ਕੇ।
ਠੀਕ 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 ਹੈ ਜੀ।
ਇਹ ਨਹੀਂ ਮੈਂ ਕਹਿੰਦਾ ਦਸ ਹਜ਼ਾਰ ਪਾਓ, ਵੀਹ ਹਜ਼ਾਰ ਪਾਓ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਲਿਓ, ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਵੀਰ ਭੈਣ ਭਰਾ ਨੇ, ਪੈਸੇ ਐਵੇਂ ਨਹੀਂ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਸਹੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚਾਰ ਨਗ ਤੁਹਾਨੂੰ ਦਿਖਾਏ ਤੇ ਚਾਰੇ ਨਗ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ, ਤੇ ਜੇ ਕੋਈ ਵੀਰ ਵਿਜ਼ਿਟ ਨਹੀਂ ਕਰ ਸਕਦਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰਾ ਸਕਦਾ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬੁਰਜ ਡੇਅਰੀ ਫਾਰਮ।
ਬੈਨਰ ਵਿਖਾ ਦਿਓ।
ਦੋਸਤੋ, ਜੇ ਕਿਸੇ ਵੀਰ ਨੇ ਲੋਕੇਸ਼ਨ ਭਰਨੀ ਹੋਵੇ ਤੇ ਬੁਰਜ ਮਿਲਕ ਫਾਰਮ ਦੀ ਲੋਕੇਸ਼ਨ ਹੈ, ਵੀਰ ਦੇ ਸਿੱਧੀ ਫਾਰਮ ਤੇ ਲੈ ਆਉਂਦੀ ਹੈ। ਫੋਨ ਨੰਬਰ ਵੀਰ ਆਪਣਾ ਫੇਰ ਇੱਕ ਵਾਰੀ ਬੋਲ ਦਈਏ।
ਨੰਬਰ ਜੀ ਆਪਣਾ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂਜੀ, ਠੀਕ ਹੈ ਜੀ।
ਗਾਵਾਂ ਆਪਾਂ ਹੋਰ ਲਈਆਂ, ਮਾਲਕ ਦੀ ਕਿਰਪਾ ਨਾਲ ਚਾਰ ਪੰਜ ਸਵੇਰੇ ਹੋਰ ਆਈਆਂ ਜੀ।
ਠੀਕ ਹੈ ਜੀ।
ਹਾਂਜੀ।
ਨੰਬਰ ਦੋਸਤੋ ਵੀਰ ਦਾ ਮੈਂ ਸਾਹਮਣੇ ਇੱਕ ਵਾਰ ਤੁਹਾਨੂੰ ਸਕਰੀਨ ਤੇ ਦਿਖਾ ਦਿੰਦਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।